ਹੁਣ ਦੁਬਾਰੇ ਬਣਾ।
ਫੜ ਇੱਟ, ਫੜ ਇੱਟ, ਫੜ ਕਲਾ। ਭਾਵੇਂ ਕੀ ਕੁਛ ਨਿਕਲੀ ਨਾ।
ਹੁਣ ਤਾਂ ਉਹ ਰਹਿ ਗਈ ਗੱਲ, ਇੱਟਾਂ ਹੈ ਨਹੀਂ ਹੋਰ ਹੈਗੀਆਂ ਉਹ।
ਹੈਗੀਆਂ ਨਾ, ਪੈਰ ਨਾਲ ਨੇੜੇ ਖਿੱਚ ਲਾ ਕਰਾਂ।
ਸਾਫ ਤਾਂ।
ਕੱਢ ਲੈ, ਕੱਢ ਲੈ, ਫੜ ਲਈ ਗਲਾ ਉੱਤੇ ਰਹੀ। ਫੜ ਇੱਟ ਫੜ। ਉਹ ਭੈਣ ਦੇ।
ਟੇਢੀ ਭੈਣ, ਟੇਢੀ ਅੜੀ ਸੀ ਇੱਟ।
ਫੜ ਕਲਾ ਇੱਟ ਆ ਕੇ।
ਮੁੱਦੇ।
ਬੋਲਣਾ ਕੋਈ ਨਹੀਂ, ਬਸ ਤੂੰ ਬਣਾ ਲਾ।
ਲੈ ਫੜ, ਆ ਫੜੀ ਜਾਂਦੀ ਹੈ।
ਇਹਦੇ ਚ ਨਾ ਪਾਣੀ ਇੱਥੋਂ ਤੱਕ ਆ ਜਾਂਦਾ ਹੈਗਾ। ਦੇਖ ਆਪਾਂ ਕਿਵੇਂ ਬੁਰੀ ਹਾਲਤ ਨਾਲ ਕੱਢਿਆ ਆ। ਮੂੰਹ ਤੇ ਦੇਖ ਭਾਵੇਂ ਮੁਸਕ ਆਉਣ ਲੱਗ ਗਿਆ। ਜਿਹੜਾ ਪਾਸੇ ਬੈਠਾ ਬੰਦਾ ਉਹ ਕਹਿ ਦਿੰਦਾ ਹੈਗਾ ਕਿਵੇਂ ਕਰਦੇ ਆ, ਜਿਹੜਾ ਘਰੋਂ ਆਇਆ ਨਹੀਂ ਹੁੰਦਾ।
ਠੀਕ ਹੈ।
ਮੈਂ ਬਾਲਟੀ ਫੜਾ ਦੇਣਾ।
ਕਿਵੇਂ ਕਹਾ ਜਾਊਗੀ ਨਾ, ਸਿੱਟਣ ਵਾਲਾ ਦੇਖ ਯਾਰ।
ਬਸ ਅਗਲਾ ਤਾਂ ਉਹ ਪੂਰਾ ਕਰ ਜਾਂਦਾ ਯਾਰ।
ਮੈਂ ਤੁਸੀਂ ਬਸ ਇਹਦਾ ਤੋੜਾ ਕੱਢਿਆ ਸੀ ਇੱਥੋਂ।
ਪੂਰਾ ਕਰ ਦਿੰਦਾ ਅਗਲਾ ਤਾਂ।
ਖਾਲੀ ਡੱਬੇ ਡੁੱਬੇ ਨਹੀਂ ਪਸੜ ਦੇ ਗੱਤੇ ਗੁੱਤੇ ਜਿਹੜੇ ਜੇ ਪਾਵਾਂਗੇ ਪੈਸੇ ਮਿਲਣਗੇ ਆਪਾਂ ਨੂੰ।